ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur ਤੇ ਜੀ। ਦੋਸਤੋ, ਅੱਜ ਜਿਹੜੀ ਗੱਡੀ ਲੈ ਕੇ ਆਏ ਆ, ਬਹੁਤ ਹਾਈ ਡਿਮਾਂਡਿੰਗ ਕਾਰ ਹੈ ਜੀ। 2018 ਮਾਡਲ ਹੈ, ਡੀਜ਼ਲ ਦੀ ਗੱਡੀ ਹੈ, i10 Grand 2018, first owner, Bathinda number ਹੈ ਜੀ। ਚਾਰੋਂ ਟਾਇਰ ਬਿਲਕੁਲ ਨਵੇਂ ਨੇ। ਫੁੱਲ ਵੀਡੀਓ YouTube channel ਦੇ ਲਈ ਸ਼ੂਟ ਹੋ ਰਹੀ ਹੈ ਇਹ। ਪਹਿਲਾਂ ਵਾਕ ਅਰਾਊਂਡ ਦੇਖੋ ਦੋਸਤੋ, ਫਿਰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਕਾਰ ਦੀ। ਹਲਕਾ ਫੁਲਕਾ ਸਕ੍ਰੈਚ, ਜਿਵੇਂ 2-4 ਸਾਲ ਚੱਲੀ ਗੱਡੀ ਹੈ, ਹਲਕਾ ਫੁਲਕਾ ਸਕ੍ਰੈਚ ਮਾੜਾ ਮੋਟਾ ਮਿਲ ਸਕਦਾ ਕਾਰ ਦੇ ਉੱਤੇ ਆ। ਓਵਰਆਲ ਸੋਹਣੀ ਕੰਡੀਸ਼ਨ ਦੀ ਗੱਡੀ ਹੈ, ਲਗਭਗ ਓਰੀਜਨਲ ਪੇਂਟ ਹੈ ਜੀ। ਟਾਇਰ ਇੱਕ ਸਾਈਡ ਤੋਂ ਆਪਾਂ ਹੁਣ, ਚਾਰੋਂ ਟਾਇਰ ਇਹਦੇ ਨਾਲ ਦੇ ਗੁੱਡਈਅਰ ਦੇ ਇੱਕੋ ਹੀ ਬ੍ਰਾਂਡ ਦੇ ਨਵੇਂ ਨੇ ਜੀ। ਸ਼ੀਸ਼ੇ ਸਾਰੇ ਨਾਲ ਦੇ ਨੇ ਜੀ। ਪੀਸ ਕੋਈ ਚੇਂਜ ਨਹੀਂ, ਕੋਈ ਲੱਗੀ ਵੱਜੀ ਨਹੀਂ। ਇੰਟੀਰੀਅਰ ਵੱਲ ਚੱਲਦੇ ਆ। ਮੈਟਿੰਗ ਬਹੁਤ ਸੋਹਣੀ ਹੋਈ ਹੋਈ ਹੈ ਜੀ, ਟਰੇ ਵਾਲੇ ਮੈਟ। ਐਵਰੇਜ ਬਹੁਤ ਵਧੀਆ ਰਹਿੰਦੀ ਹੈ ਜੀ ਇਹਨਾਂ ਦੀ। ਜਿਹੜੇ ਵੀਰ ਚਲਾਉਂਦੇ ਨੇ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਿੰਨੀ ਐਵਰੇਜ ਰਹਿੰਦੀ ਹੈ। ਆਹ ਹਲਕਾ ਜਿਹਾ ਸੀਟ ਕਵਰ ਹੈ ਜਿਹੜਾ, ਇਹ ਰਿਪੇਅਰ ਹੋਣੇ ਵਾਲਾ। ਤੇ rear AC, rear charging point ਦੇ ਨਾਲ ਸਾਰੇ ਫੀਚਰ ਇਹਦੇ ਵਿੱਚ ਆਉਂਦੇ ਨੇ ਜੀ। ਇਹ ਵੀ ਦਰਵਾਜ਼ਾ ਜਿਹੜਾ ਸੀਲਡ ਹੈ, ਸ਼ੀਸ਼ੇ ਨਾਲ ਦੇ ਨੇ ਜੀ। ਠੀਕ ਹੈ ਜੀ। ਅੱਗੇ ਡਿੱਗੀ ਦਾ ਸ਼ੀਸ਼ਾ ਨਾਲ ਦਾ ਜੀ, ਡਿੱਗੀ ਖੋਲ੍ਹ ਕੇ ਵੀ ਤੁਹਾਨੂੰ ਦਿਖਾਉਂਦੇ ਆ। ਫਰਸ਼ ਫੁਰਸ਼ ਨਵਾਂ ਹੈ ਜੀ ਬਿਲਕੁਲ। ਦੇਖੋ, ਡਿੱਗੀ ਸਾਰੀ ਸੀਲਡ ਹੈ। ਪ੍ਰੋਪਰ ਤੁਹਾਨੂੰ ਵੀਡੀਓ ਦਿਖਾ ਦਾਂਗੇ ਜੀ। ਤੁਸੀਂ ਜਿਹੜਾ ਵੀਰ ਕਾਰ ਲੈਣਾ ਚਾਹੁੰਦਾ ਹੈ, ਤੁਸੀਂ ਟੋਕਨ ਵੀ ਕਰ ਸਕਦੇ ਹੋ, ਹਨਾ। ਆਹ ਹਲਕਾ ਜਿਹਾ ਸਕ੍ਰੈਚ ਹੈ ਜੀ, ਇਹ ਲਹਿ ਜੂਗਾ। ਤੇ ਇਧਰਲੇ ਵੀ ਸ਼ੀਸ਼ੇ ਨਾਲ ਦੇ ਨੇ ਜੀ। ਇਹ ਆ ਗਿਆ ਜੀ ਡਰਾਈਵਰ ਸਾਈਡ ਤੋਂ, ਸਰਵਿਸ ਇਹਦੀ ਹੋਈ ਹੋਈ ਹੈ ਜੀ। ਪੈਰਾਂ ਦੀਆਂ ਰਬੜਾਂ ਤੋਂ ਵੀ ਦੇਖ ਲਓ। ਠੀਕ ਹੈ ਜੀ, ਵਧੀਆ ਸੋਹਣੀ ਕੰਡੀਸ਼ਨ ਦੀ ਗੱਡੀ ਹੈ ਜੀ। ਬੋਨਟ ਚੱਕ ਕੇ ਵੀ ਦਿਖਾਨਾ ਤੁਹਾਨੂੰ। ਠੀਕ ਹੈ ਜੀ, ਐਡਜਸਟੇਬਲ ਮਿਰਰ, ਸਟੀਅਰਿੰਗ ਕੰਟਰੋਲ, ਸਾਰੇ ਫੀਚਰ ਨੇ ਜੀ।
ਆਹ ਦੇਖੋ ਜੀ, ਬੌਂਟ ਵਗੈਰਾ ਬਿਲਕੁਲ ਸੀਲਡ ਜੀ, ਬਿਲਕੁਲ ਨਵਿਆਂ ਵਰਗੀ ਕਾਰ ਹੈ। ਇੰਜਨ ਦੇਖੋ ਜੀ, ਬਿਲਕੁਲ ਸੁੱਕਾ ਇੰਜਨ ਪਿਆ ਤੇ ਬੈਟਰੀ ਵਗੈਰਾ, ABS ਬ੍ਰੇਕਾਂ ਨੇ ਜੀ। ਉਹ ਡਿਸਟ੍ਰੀਬਿਊਟਰ ਲੱਗਿਆ ਹੋਇਆ ਅੰਦਰ, ਜਾਣਕਾਰ ਵੀਰਾਂ ਨੂੰ ਦਿਖ ਗਿਆ ਹੋਣਾ। ਓਵਰਆਲ ਇਹ ਵਾਲੀ ਕਾਰ ਹੈ ਜੀ। ਗੱਡੀ ਦਾ ਰੇਟ 4,25,000 ਰੁਪਿਆ ਜੀ। ਗੁੱਡਈਅਰ ਦੇ ਟਾਇਰ ਨਵੇਂ, ਮਾੜਾ ਮੋਟਾ ਮਾਣ ਤਾਣ ਮੌਕੇ ਦੀ ਗੱਲ ਹੈ। ਪਹਿਲੇ ਨਾਂ ਦੀ ਵਾਜਬ ਰੇਟ ਦੀ ਗੱਡੀ ਹੈ ਜੀ, ਸੋਹਣੀ ਕਾਰ। ਤੁਸੀਂ ਗੱਡੀ ਬਾਏ ਕਰਨਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਠੀਕ ਹੈ ਜੀ। ਟੋਕਨ ਪਾਉਣਾ ਚਾਹੁੰਦੇ ਹੋ, ਡਿਟੇਲ ਤੁਹਾਨੂੰ ਦੇਤੀ ਸਾਰੀ। ਦੇਖਣ ਆਉਣਾ ਚਾਹੁੰਦੇ ਹੋ, ਟੈਸਟ ਡਰਾਈਵ ਲੈਣਾ ਚਾਹੁੰਦੇ ਹੋ, ਇਸ ਨੰਬਰ ਤੇ ਕੰਟੈਕਟ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਚੰਗੀ ਕਾਰ ਹੈ। ਚੰਗੀ ਕਾਰ ਲੈਣ ਲਈ ਤੁਸੀਂ Bhullar Motors Sangrur ਤੇ ਜ਼ਰੂਰ ਵਿਜ਼ਿਟ ਕਰੋ। ਨਵਿਆਂ ਵਰਗੀਆਂ ਕਾਰਾਂ, ਪੰਜਾਬ ਨੰਬਰ ਦੀਆਂ ਕਾਰਾਂ, ਖਾਸ ਕਰ ਪਹਿਲੇ ਦੂਜੇ ਨਾਮ ਦੀਆਂ ਗੱਡੀਆਂ ਦੇਵਾਂਗੇ ਤੁਹਾਨੂੰ। ਓਨਲੀ ਪੰਜਾਬ ਨੰਬਰ ਦਾ ਮਾਲ ਜ਼ਿਆਦਾ ਰੱਖਦੇ ਹਾਂ ਤੇ ਤੁਸੀਂ ਜ਼ਰੂਰ ਕੰਟੈਕਟ ਕਰੋ ਜੀ। ਇਸ ਤੋਂ ਬਾਅਦ ਵੀਡੀਓ ਦੇ ਵਿੱਚ ਇੱਕ 22 ਮਾਡਲ ਆਏਗੀ ਆਪਣੇ ਕੋਲੇ ਕਵਿਡ, ਉਹ ਵੀ ਗੱਡੀ ਦੀ ਜਾਣਕਾਰੀ ਦੇਵਾਂਗੇ ਤੁਹਾਨੂੰ। ਅਗਲੇ ਦਿਨ ਦੇ ਵਿੱਚ ਜਾਊਗੀ ਉਹਦੀ ਵੀਡੀਓ। ਇੱਕ ਵੀਡੀਓ ਰੋਜ਼ ਦਿਆ ਕਰਾਂਗੇ ਪੰਜਾਬ ਨੰਬਰ ਦੀ ਕਾਰ ਦੀ। ਸੋ ਇਹਦੀ ਡਿਟੇਲ ਦੁਬਾਰੇ ਦਿੰਦਾ, 2018 ਮਾਡਲ ਹੈ ਜੀ, ਫਸਟ ਓਨਰ ਹੈ, PB 03 number ਹੈ, ਬੀਮਾ ਵੈਲਿਡ ਹੈ, ਟਾਇਰ ਨਵੇਂ ਨੇ, ਸਾਰੇ ਸ਼ੀਸ਼ੇ ਨਾਲ ਦੇ ਨੇ, ਇੰਜਨ ਗੇਅਰ ਦੀ ਫੁੱਲ ਸੋਹਣੀ ਹੈ, ਸਰਵਿਸ ਹੋਈ ਹੋਈ ਹੈ। ਕੋਈ ਰੁਪਈਆ ਨਹੀਂ ਲਾਉਣਾ ਦੋਸਤੋ ਲਿਜਾ ਕੇ, ਕੋਈ ਰੁਪਈਆ ਨਹੀਂ ਲਾਉਣਾ, ਕੋਈ ਕੰਮ ਖਰਚਾ ਨਹੀਂ, ਚੰਗੀ ਗੱਡੀ ਹੈ। 4,25,000 ਰੁਪਈਆ ਡਿਮਾਂਡ ਹੈ, ਮਾੜਾ ਮੋਟਾ ਮਾਣ ਤਾਣ ਮੌਕੇ ਤੇ ਹੋ ਜਾਊਗਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੀ ਗੱਡੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।